ਹੈਲੋ ਜੀ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ mom and children vlogs ਤੇ ਸਵਾਗਤ ਹੈ। ਟਾਇਮ ਹੋ ਗਿਆ ਹੈ ਦੁਪਹਿਰ ਦਾ। ਇਹ ਗੁੱਡੂ ਨੂੰ ਨੀਂਦ ਨਹੀਂ ਆ ਰਹੀ। ਇਹ ਲੱਗਿਆ ਹੋਇਆ ਹੈ ਪੁਰਾਣੇ ਲੌਕ ਤੋੜਨ। ਇਹ ਨੁਕਸਾਨ ਕਰਨ ਨੂੰ ਸਾਡੇ ਘਰੇ ਕੋਲੇ ਬਹਿ ਜਾਂਦਾ ਹੁਣ ਇਹ। ਦੇਖਦੇ ਹਾਂ ਗੁੱਡੂ 'ਚ ਜ਼ੋਰ ਹੈਗਾ ਕਿ ਹੈ ਨਹੀਂ, ਇਹ ਲੌਕ ਲਾਹ ਸਕਦਾ ਕਿ ਨਹੀਂ ਲਾਹ ਸਕਦਾ। ਦਿਖਾ ਓਏ ਤੂੰ ਕੀ ਕਰ ਰਿਹਾ ਤੂੰ? ਦਿਖਾ ਕੇ ਲੌਕ ਤੋੜਦਾ ਹੈ। ਓਏ ਬੈਟਰੀ ਨਾਲ ਨਾ ਲਾ ਪੁੱਤ।
ਇੱਕ ਮਿੰਟ ਆ।
ਆਹ ਕਿੱਥੇ ਤੋੜੀ ਹੈ?
ਠੀਕ। ਇਹ ਤਾਂ ਲਾਹੀ ਹੈ ਇਹ ਤੋਂ।
ਆਹ ਨਟ ਇਕੱਠੇ ਕਰਕੇ ਰੱਖੀਂ ਸਾਂਭ ਕੇ। ਲਿਆ ਵੀ ਕਰ।
ਹਲਾ ਤਾਂ ਨਹੀਂ ਇੱਕ ਨਟ ਤਾਂ। ਇੱਕ ਮਾਂ ਦੇਖੀ।
ਆ ਇੰਨੇ ਨਟ ਗੁਰਜਾਬ ਨੇ ਖੋਲ੍ਹ ਲਏ ਆ ਲੌਕ ਦੇ। ਅੱਗੇ ਦੇਖਦੇ ਹਾਂ ਕੀ ਰੰਗ ਲਾਉਂਦਾ ਇਹ। ਜੇ ਕਿਸੇ ਨੂੰ ਲੱਕੜ ਦੇ ਮਿਸਤਰੀ ਦੀ ਲੋੜ ਹੋਵੇ ਤਾਂ ਗੁੱਡੂ ਨਾਲ ਸੰਪਰਕ ਕਰ ਸਕਦਾ ਹੈ। ਮਿਸਤਰੀ ਸਾਹਿਬ, ਆਪਣਾ ਨੰਬਰ ਬੋਲੋ, ਫੋਨ ਨੰਬਰ। ਹਾਂਜੀ ਮਿਸਤਰੀ ਜੀ।
ਹਾਂਜੀ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਡੀਓ 'ਚ।
9803752905।
ਹਾਂਜੀ, ਇਹ ਮਿਸਤਰੀ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ ਜੇ ਕਿਸੇ ਨੇ ਕੋਈ ਕੰਮ ਕਰਾਉਣਾ ਹੋਵੇ ਤਾਂ ਲੱਕੜ ਦਾ, ਜਾਂ ਕਿਸੇ ਨੇ ਬਾਂਟੇ ਬੂੰਟੇ ਖੇਡਣ ਨੂੰ ਸਾਥੀ ਚਾਹੀਦਾ ਹੋਵੇ, ਉਹ ਵੀ ਇਹ ਕੰਮ ਕਰ ਲੈਂਦਾ ਹੈ। ਠੀਕ ਹੈ ਜੀ।
ਕੱਢਤਾ।
ਚਲੋ ਜੀ, ਲੌਕ ਖੋਲ੍ਹਤਾ ਗੁੱਡੂ ਨੇ। ਇਹ ਮਿਸਤਰੀ ਕਾਮਯਾਬ ਹੈ ਜੀ। ਠੀਕ ਹੈ ਜੀ, ਤੁਹਾਨੂੰ ਇਹਨੇ ਆਪਣੇ ਕੰਮ ਦਾ ਪ੍ਰੂਫ ਦੇਤਾ। ਇਹ ਹੁਣ ਲੌਕ ਖੋਲ੍ਹਣ 'ਚ ਕਾਮਯਾਬ ਹੋ ਗਿਆ। ਤੁਸੀਂ ਇਹਨੂੰ ਸੰਪਰਕ ਕਰ ਸਕਦੇ ਹੋ ਕੰਮ ਵਾਸਤੇ।
ਆ ਕਾਂਚੀ ਜੀ ਤੋੜ।
ਇਹ ਉਹਦੇ ਨਾਲ ਵੱਢੇ ਜਾਣਗੇ ਪੁੱਤ, ਗ੍ਰਾਈਂਡਰ ਨਾਲ।
ਨਹੀਂ, ਇੱਕ ਤਾਂ ਹਿੱਲੀ ਜਾਂਦਾ, ਇੱਕ ਤੋੜ ਦਿੰਦਾ।
ਜਿਹੜਾ ਨਿਕਲਦਾ ਕੱਢ ਦੇ।
ਆ ਵੱਢਦਾ ਸਾਡਾ ਝਿੱਗਾ।
ਇਹਨਾਂ ਨੂੰ ਮੈਡਮਾਂ ਨੇ ਛੁੱਟੀਆਂ ਕੀਤੀਆਂ ਸੀ ਵੀ ਤੁਸੀਂ ਅੰਦਰ ਬਹਿਣਾ ਏ। ਇਹ ਬੈਠਣ ਵਾਲੀ ਚੜੀ ਤਾਂ ਹੈ ਨਹੀਂ, ਤੁਹਾਨੂੰ ਪਤਾ ਏ। ਤੇ ਪਰ ਚੱਲ ਕੋਈ ਨਹੀਂ, ਹੁਣ ਤਾਂ ਲੈ ਲਿਆ ਕੰਮ, ਥੋੜ੍ਹੀਆਂ ਛੁੱਟੀਆਂ ਰਹਿ ਗਈਆਂ, ਸਮਝ ਜਾਣਗੇ।
ਛੁੱਟੀਆਂ 'ਚ ਕਿਹੜਾ ਅਸੀਂ, ਬਿਨਾਂ ਛੁੱਟੀਆਂ 'ਚ ਕਿਹੜਾ ਅਸੀਂ ਟਿਕ ਜਾਂਗੇ।
ਸਕੂਲ ਤਾਂ ਜਾਂਦੇ ਹੀ ਹੋ, ਓਨਾ ਟਾਈਮ ਤਾਂ 2 ਘੰਟੇ ਆਰਾਮ ਰਹਿੰਦਾ ਹੀ ਆ। ਚਲੋ ਜੀ, ਮਿਸਤਰੀ ਦੀ ਹਥੌੜੀ ਟੁੱਟ ਗਈ ਫਣੀ।
ਮਿਸਤਰੀ ਸਾਹਿਬ ਦੀ ਹਥੌੜੀ ਟੁੱਟ ਗਈ। ਮਿਸਤਰੀ ਸਾਹਿਬ ਹਥੌੜੀ ਜੋੜਨ ਲੱਗ ਗਏ। ਮਿਸਤਰੀ ਸਾਹਿਬ ਦੇ ਮੂੰਹ 'ਚ ਵੱਜੀ ਸੀ ਆ ਕੇ।